ਪੰਜਾਬ_ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਸਤਾਰਾਂ ਸੌ ਛਿਆਲੀ ਨਵੇਂ ਮੁੰਡੇ ਕੁੜੀਆਂ ਨੂੰ ਬਹੁਤ-ਬਹੁਤ ਵਧਾਈਆਂ ਕਿ ਤੁਸੀਂ ਅੱਜ ਦੇ ਇਸ ਖੂਬਸੂਰਤ ਦਿਨ ਤੇ ਪੰਜਾਬ ਪੁਲਿਸ ਦੇ ਵਿੱਚ ਤੁਸੀਂ ਰਸਮੀ ਤੌਰ ਤੇ ਸ਼ਾਮਲ ਹੋਏ ਹੋ। ਸਤਾਰਾਂ ਸੌ ਛਿਆਲੀ ਨਿਯੁਕਤੀ ਪੱਤਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਬਾਰਾਂ ਸੌ ਇਕਾਹਠ ਜਿਹੜੇ ਨੇ ਉਹ ਜ਼ਿਲ੍ਹਾ ਕੇਡਰ ਨੇ, ਚਾਰ ਸੌ ਪਚਾਸੀ ਜਿਹੜੇ ਨੇ ਆਰਮਡ ਕੇਡਰ ਨੇ। ਤੇ ਪਿਛਲੇ ਚਾਰ ਸਾਲਾਂ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਦੱਸਿਆ, ਦਸ ਹਜ਼ਾਰ ਦੋ ਸੌ ਚੌਂਹਠ ਮੁੰਡੇ ਕੁੜੀਆਂ ਨੂੰ ਆਪਾਂ ਭਰਤੀ ਕਰ ਚੁੱਕੇ ਹਾਂ। ਐਸ ਐਸ ਪਿਛਲੇ ਚਾਰ ਲਗਭਗ ਅਜੇ ਚਾਰ ਸਾਲ ਸਰਕਾਰ ਬਣੀ ਨੂੰ ਹੋਏ ਨਹੀਂ, ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ। ਸੋ ਹੁਣ ਤੱਕ ਜੇ ਆਪਾਂ ਨੌਕਰੀਆਂ ਦੀ ਗੱਲ ਕਰੀਏ ਤਾਂ ਤਰੇਹਠ ਹਜ਼ਾਰ ਸਤਾਈ ਦੀ ਲਿਸਟ ਮੇਰੇ ਸਾਹਮਣੇ ਪਈ ਹੈ। ਤਰੇਹਠ ਹਜ਼ਾਰ ਸਤਾਈ ਹੁਣ ਤੱਕ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਮਿਲ ਚੁੱਕੀਆਂ ਨੇ, ਜਿਨ੍ਹਾਂ 'ਚ ਤੁਹਾਡੇ ਪਿੰਡਾਂ ਦੇ ਵੀ ਹੋਣਗੇ, ਤੁਹਾਡੇ ਰਿਸ਼ਤੇਦਾਰ ਵੀ ਹੋਣਗੇ, ਤੁਹਾਡੇ ਦੋਸਤ ਮਿੱਤਰ ਹੋਣਗੇ ਤੇ ਤੁਸੀਂ ਵੀ ਅੱਜ ਲੱਗੇ ਹੋ। ਇੱਕ ਸਿੰਗਲ ਬੰਦਾ ਹੱਥ ਖੜਾ ਕਰਕੇ ਕਹਿ ਦਿਓ ਕਿ ਮੈਥੋਂ ਕੋਈ ਇੱਕ ਰੁਪਈਆ ਵੀ ਰਿਸ਼ਵਤ ਦਾ ਲਿਆ ਗਿਆ ਜਾਂ ਕੋਈ ਸਿਫਾਰਿਸ਼ ਲਗਾਉਣੀ ਪੈ ਗਈ ਕਿਸੇ ਐਮ ਐਲ ਏ ਦੀ, ਮਿਨਿਸਟਰ ਦੀ, ਤਾਂ ਕਿਉਂਕਿ ਪਾਰਦਰਸ਼ੀ ਸਰਕਾਰ ਹੈ। ਮੈਂ ਖੁਦ ਇੱਕ ਪੇਂਡੂ ਬੈਕਗ੍ਰਾਉਂਡ ਤੋਂ ਆਉਣਾ, ਮੈਨੂੰ ਪਤਾ ਹੈ ਕਿ ਨੌਕਰੀ ਲੈਣਾ ਔਰ ਨੌਕਰੀ ਫਿਰ ਮਿਲਣੀ ਔਰ ਨੌਕਰੀ ਲੈ ਕੇ ਵਾਪਸ ਅੱਜ ਜਿਵੇਂ ਤੁਸੀਂ ਘਰ ਜਾਓਗੇ, ਅੱਜ ਘਰ ਜਾਣਾ ਇੱਕ ਬਹੁਤ ਵੱਡਾ ਚੇਂਜ ਇੱਕ ਲਾਈਫ ਦੇ ਵਿੱਚ, ਕੀ ਘਰ ਦੀ ਸਾਰੀ ਕਬੀਲਦਾਰੀ ਕਈ ਪੀੜ੍ਹੀਆਂ ਤੱਕ ਦਾ ਜਿਹੜਾ ਜੀਵਨ ਪੱਧਰ ਹੀ ਚੇਂਜ ਬਦਲ ਜਾਂਦਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਸਾਰੇ ਜਿੰਨੇ ਵੀ ਤੁਹਾਡੇ ਮੈਂਟਰ, ਤੁਹਾਡੇ ਕੋਚਿਸ, ਤੁਹਾਡੇ ਟ੍ਰੇਨਰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਪੰਜਾਬ ਪੁਲਿਸ ਦੇ ਵਿੱਚ ਸਵਾਗਤ ਹੈ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।